ਮੈਮ, ਕੀ ਕਹਿਣਾ ਚਾਹੋਗੇ, ਪੀਲਾ ਪੰਜਾ ਚੱਲਿਆ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਤੁਹਾਡੇ ਪਿੰਡ ਦੇ ਵਿੱਚ, ਲਗਾਤਾਰ ਦੂਸਰੀ ਵਾਰੀ ਕਾਰਵਾਈ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਵਧੀਆ ਹੋਇਆ ਹੈ ਜੀ। ਵੈਸੇ ਅੱਗੇ ਨਾਲੋਂ 90% ਫਰਕ ਪੈ ਗਿਆ, ਕਿਉਂਕਿ ਇਹਨਾਂ ਡਰ ਦਾ ਮਾਹੌਲ ਬਣਿਆ ਹੋਇਆ। ਪਹਿਲਾਂ ਐ ਵੀ ਐ ਹੁੰਦਾ ਸੀ ਇਹਨਾਂ ਨੂੰ ਵੀ ਚੱਲ ਕੋਈ ਨਾ, ਜ਼ਮਾਨਤ ਤਾਂ ਮਿਲ ਹੀ ਜਾਂਦੀ ਹੈ। ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਜਦੋਂ ਦਾ ਅਸੀਂ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ, ਕੁਛ ਤਾਂ ਨਸ਼ਾ ਤਸਕਰਾਂ ਨੂੰ ਉਦੋਂ ਵੀ ਡਰ ਦਾ ਮਾਹੌਲ ਬਣ ਗਿਆ ਸੀਗਾ ਜਦੋਂ ਉਹਨਾਂ ਨੂੰ ਜ਼ਮਾਨਤ ਮਿਲਣੀ ਬੰਦ ਹੋ ਗਈ ਸੀਗੀ। ਤੇ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਘਰ ਢਏ ਸੀ, ਚਲੋ ਹੁਣ ਜਿਹੜੇ ਹੋਰ ਹੈਗੇ ਰਹਿ ਗਏ, ਉਹ ਵੀ ਡਰ ਦਾ ਮਾਹੌਲ ਉਹਨਾਂ ਨੂੰ ਬਣ ਜਾਊਗਾ ਨਾ, ਅੱਗੇ ਤੋਂ ਨਸ਼ਾ ਵੇਚਣਗੇ। ਪਰ ਸਾਡੇ ਪਿੰਡ ਚੋਂ ਜਿਵੇਂ ਪਹਿਲਾਂ ਬਾਹਰੋਂ ਪਿੰਡਾਂ ਤੋਂ ਲੋਕ ਆਉਂਦੇ ਸੀ ਨਸ਼ਾ ਲੈਣ ਵਾਸਤੇ, ਹੁਣ ਸਾਡੇ ਪਿੰਡ ਚੋਂ ਖਤਮ ਹੋ ਗਿਆ ਨਸ਼ਾ ਤੇ ਹੁਣ ਇੱਥੋਂ ਭਾਵੇਂ ਦੀ ਬਾਹਰ ਜਾਣ, ਪਰ ਸਾਡੇ ਪਿੰਡ ਚੋਂ ਨਹੀਂ ਮਿਲਦਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਲੈ ਕੇ ਕਿ ਲਗਾਤਾਰ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ?
ਮੈਂ ਕਹਿੰਦੀ ਲੋਕਾਂ ਨੂੰ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜੋ ਵੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਉਹ ਦੇਣੀ ਚਾਹੀਦੀ ਹੈ ਵੀ ਕਿਤੇ ਵੀ ਕੋਈ ਨਸ਼ਾ ਵਿਕਦਾ ਹੈ ਤਾਂ ਦੱਸਣਾ ਚਾਹੀਦਾ ਹੈ। ਨਸ਼ਾ ਵੇਚਣ ਵਾਲੇ ਦਾ ਦੱਸਣਾ ਚਾਹੀਦਾ ਹੈ।